ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 4 ਤਰੀਕ 9ਵਾਂ ਮਹੀਨਾ 2025। ਪਾਣੀ ਦੇ ਜੀ ਪੱਧਰ ਦੀ ਅੱਜ ਗੱਲ ਕਰੀਏ ਤੇ ਅੱਧਾ ਫੁੱਟ ਪਾਣੀ ਉਤਰਿਆ, ਪਰ ਇੱਕ ਬੁਰੀ ਖਬਰ ਆ, ਉਹ ਬੱਬੂ ਭਾਜੀ ਹੁਣੀ ਦੱਸਣਗੇ ਤੁਹਾਨੂੰ ਕਿਸਾਨਾਂ ਲਈ। ਜੱਟ ਦੀ ਜੂਨ ਬੁਰੀ, ਰੜਕ ਰੜਕ ਮਰ ਜਾਣਾ। ਬੱਬੂ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ 4/9/2025 ਤੇ ਬਹੁਤ ਦੁੱਖ ਲੱਗਾ ਅੱਜ ਵੇਖ ਕੇ, ਜਿਹੜਾ ਰਾਤ ਆਪਾਂ ਜਦੋਂ ਇੱਥੇ ਇਹ ਬੰਨ੍ਹ ਦੇ ਉੱਤੇ ਪਹਿਰਾ ਦੇ ਰਹੇ ਸੀ, ਰਾਤ 1:30 ਵਜੇ ਦੇ ਕਰੀਬ ਬਹੁਤ ਜ਼ਿਆਦਾ ਆਵਾਜ਼ ਆਈ, ਧਮਕ ਆਈ ਆ ਤੇ ਅਸੀਂ ਸੋਚਿਆ ਕਿ ਕੋਈ ਮਰੜਾ ਬਹਿ ਗਿਆ ਜਾਂ ਕੋਈ ਬੰਨ੍ਹ ਨੂੰ ਨੁਕਸਾਨ ਹੋਇਆ ਵਾ। ਜਦੋਂ ਦੇਖਿਆ ਤੇ ਸਾਨੂੰ ਬਿਲਕੁਲ ਬੰਨ੍ਹ ਸੇਫ ਲੱਗਾ, ਪਰ ਹੁਣ ਜਦੋਂ ਦਿਨੇ ਆਣ ਕੇ ਆਪਾਂ ਵੇਖਿਆ ਤੇ ਦਿਨੇ ਆਣ ਕੇ ਜਿਹੜਾ ਘਰ ਹੀ ਬਿਲਕੁਲ ਇੱਕ ਨੰਬਰ ਮਰੜੇ ਤੋਂ ਸਾਹਮਣੇ ਜਿਹੜਾ ਸ਼ੈੱਡ ਪਾਇਆ ਜਿਹਦੇ ਵਿੱਚ ਟਰੈਕਟਰ ਖੜਾ ਸੀ, ਉਹ ਘਰ ਬਿਲਕੁਲ ਤਹਿਸ ਨਹਿਸ ਹੋ ਚੁੱਕਾ। ਇਸ ਦੇ ਨਾਲ ਹੀ ਇੱਕ ਘਰ ਪਰਲੇ ਬੰਨੇ ਹੋਰ ਆ, ਉਹ ਸਾਹਮਣੇ ਜਿਹੜਾ ਉਹ ਕੈਮਰਾਮੈਨ ਕਹੋ ਵੀਡੀਓ ਵਿਖਾਵੇ, ਜਿਹੜਾ ਰੁੱਖਾਂ ਦੇ ਵਿੱਚ ਘਰ ਆ, ਉਹ ਵੀ ਡਿੱਗ ਪਿਆ ਰਾਤ ਦਾ।
ਹਾਂਜੀ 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 ਹਾਂਜੀ।
ਬਹੁਤ ਦੁੱਖ ਦੀ ਖਬਰ ਆ ਵੀ ਵਿਚਾਰਿਆਂ ਨੇ ਕਿੱਦਾਂ ਮਿਹਨਤ ਕਰਕੇ ਆਪਣਾ ਘਰ ਬਣਾਇਆ ਹੋਊਗਾ।
ਬੱਬੂ ਭਾਜੀ, ਉੱਥੇ ਇੱਕ ਟਰੈਕਟਰ ਵੀ, ਦੋ ਟਰੈਕਟਰ ਲੱਗੇ।
ਦੋ ਟਰੈਕਟਰ ਆ, ਨਾਲ ਜਨਰੇਟਰ ਆ, ਕਿਉਂਕਿ ਉਹਨਾਂ ਵੀਰਾਂ ਨੂੰ ਇਹ ਸੀ ਵੀ ਜਿਹੜੀਆਂ ਉਹ ਉੱਚੀ ਜਗ੍ਹਾ ਤੇ ਘਰ ਪਾਇਆ ਹੋਇਆ ਸੀ ਵੀ ਜਨਰੇਟਰ ਵੀ ਉਹਨਾਂ ਦਾ ਜਨਰੇਟਰ ਦਾ ਪ੍ਰਬੰਧ ਕੀਤਾ ਨਾਲ, ਵੀ ਜੇ ਪਾਣੀ ਘਟਦਾ ਵਾ ਤੇ ਕਿਉਂਕਿ ਬੱਤੀ ਦੀ ਸਪਲਾਈ ਕੱਟੀ ਗਈ, ਲਾਈਨਾਂ ਸਾਰੀਆਂ ਡਿੱਗ ਚੁੱਕੀਆਂ, ਉਹਨਾਂ ਜਨਰੇਟਰ ਦਾ ਨਾਲ ਪ੍ਰਬੰਧ ਕੀਤਾ ਸੀ।
ਹਾਂਜੀ ਹਾਂਜੀ ਹਾਂਜੀ।
ਉਹ ਨਾਲ ਜਨਰੇਟਰ ਵੀ ਰੁੜ ਗਿਆ ਵਾ, ਨਾਲ ਟਰੈਕਟਰ ਵੀ ਰੁੜ ਗਿਆ ਵਾ ਤੇ ਜਿਹੜਾ ਘਰ ਪੂਰੇ ਦਾ ਪੂਰਾ ਰੁੜ ਗਿਆ ਵਾ।
ਜੇ ਆਪਾਂ 2023 ਦੀ ਗੱਲ ਕਰੀਏ ਤਾਂ 2023 ਦੇ ਵਿੱਚ ਇਹ ਬਿਲਕੁਲ ਘਰ ਸੇਫ ਸੀ। ਉਦੋਂ ਇਹ ਘਰ ਦੇ ਵਿੱਚ ਪਾਣੀ ਨਹੀਂ ਆਇਆ।
ਹਾਂਜੀ
ਉਹਨਾਂ ਨੂੰ ਇਹੀ ਸੋਚਿਆ ਕਿ ਇੰਨਾ ਜ਼ਿਆਦਾ ਪਾਣੀ ਨਹੀਂ ਆਉਣਾ, ਪਰ ਸਰਕਾਰਾਂ ਵੱਲੋਂ ਪਾਣੀ ਮੇਰੇ ਖਿਆਲ ਨਾਲ ਬੱਬੂ ਭਾਜੀ ਵੱਧ ਛੱਡਿਆ ਗਿਆ।
ਬਿਲਕੁਲ ਜੀ, ਆਪਾਂ ਕੁਝ ਦਿਨ ਪਹਿਲਾਂ ਵੇਖਦੇ ਰਹੇ ਜਦੋਂ ਇੱਕ ਨੰਬਰ ਮਰੜੇ ਤੇ ਢਾਹ ਲੱਗੀ ਤੇ ਉਹ ਘਰ ਦੇ ਅਗਲੇ ਬੰਨੇ 4-5 ਕਿੱਲੇ ਝੋਨਾ ਸੀ ਜਿਹੜਾ ਬਿਲਕੁਲ ਐ ਵਧੀਆ ਸੀ ਖੜਾ ਸੀ, ਤੇ ਉਹ ਲਗਾਤਾਰ ਉੱਥੇ ਢਾਹ ਲੱਗਣ ਕਾਰਨ ਜਿਹੜਾ ਵਾ ਹੁਣ ਉਹਦੇ ਸਾਹਮਣੇ ਜਿਹੜਾ ਪਿਛਲੇ ਬੰਨੇ ਜਿਹੜਾ ਘਰ ਡਿੱਗਾ, ਵੱਧ ਤੋਂ ਵੱਧ ਕੋਈ 10 ਮਰਲੇ ਝੋਨਾ ਰਹਿ ਗਿਆ ਹੋਊਗਾ ਜਿਹੜਾ ਖਤਮ ਹੋਣ ਵਾਲਾ, ਬਾਕੀ ਸਾਰਾ ਹੀ ਬਰਬਾਦ ਹੋ ਗਿਆ।
ਹਾਂਜੀ ਹਾਂਜੀ।
3-4 ਘਰ ਸੀ ਜਿਹੜੇ ਉਹ ਬਿਲਕੁਲ ਉੱਥੇ ਬਰਬਾਦ ਹੋ ਗਏ।
ਹਾਂ ਬੱਬੂ ਭਾਜੀ, ਇੱਕ ਤੇ ਇੱਕ ਦੋ ਮਗਰਲੇ ਬੰਨੇ ਸੀ ਨਾ,
ਹਾਂ, ਦੋ ਮਗਰਲੇ ਬੰਨੇ ਆ ਤੇ ਅਗਲੇ ਬੰਨੇ ਉਹ ਘਰ ਵੀ ਡੁੱਬੇ ਆ, ਉਹ ਵੀ ਨੁਕਸਾਨ ਹੋ ਸਕਦਾ ਕਿਉਂਕਿ ਪਾਣੀ।
ਜੇ ਉਹ ਕਿਸਾਨ ਇੱਕ ਮੇਰੇ ਵੀਰ ਨੇ ਨਾ ਬੜੀ ਮਿਹਨਤ ਕੀਤੀ, ਉਹ ਜੇ ਆਪਾਂ ਢਿੱਗ ਦੀ ਵਿਖਾਈਏ ਉਹਦੇ ਬੱਬੂ ਬਾਰੇ, ਉਹਦੇ ਬਾਰੇ ਜਾਣਕਾਰੀ ਦਿਓ ਥੋੜ੍ਹੀ।
ਹਾਂ, ਉਹ ਜਿਹੜੀ ਆਪਣੀ 2023 ਦੇ ਵਿੱਚ ਰੇਤਾ ਪਈ ਸੀ, ਉਹ ਵੀਰਾਂ ਵੱਲੋਂ ਕਿਸਾਨਾਂ ਵੱਲੋਂ ਇਕੱਠੀ ਕਰਕੇ ਉਹਨੂੰ ਤੇ ਇੱਕ ਜਗ੍ਹਾ ਤੇ ਉਹਨੂੰ ਤੋੜਾ ਬੰਨ੍ਹ ਦਿੱਤਾ ਸੀ ਵੀ ਤਾਂ ਕਰਕੇ ਉਹ ਆਪਣੀਆਂ ਪੈਲੀਆਂ ਨੂੰ ਵਾਹਨ ਕਰ ਸਕਦੇ, ਕਣਕ ਬੀਜ ਸਕੇ।
ਹਾਂਜੀ।
ਉਹ ਜਿਹੜਾ ਫੇਰ ਉਹ ਤੋੜਾ ਵੱਢ ਕੇ ਦਰਿਆ ਨੇ ਤੇ ਫੇਰ ਪੈਲੀਆਂ ਦੇ ਵਿੱਚ ਖਿਲਾਰਤਾ, ਦੁਬਾਰਾ ਫੇਰ ਮਿਹਨਤ ਕਰਕੇ ਉਹਨੂੰ ਫੇਰ ਕਿਸਾਨ ਨੂੰ ਪੈਲੀ ਬਣਾਉਣੀ ਪੈਣੀ ਆ। ਬਹੁਤ ਜ਼ਿਆਦਾ ਨੁਕਸਾਨ ਦਰਿਆ ਦੇ ਵਿੱਚ ਹੋ ਰਿਹਾ।
ਇੱਕ ਨਾ ਜਿਹੜੇ NRI ਵੀਰ ਆ, ਕੋਈ ਵੀ ਆ, ਉਹਨਾਂ ਨੂੰ ਆਪਾਂ ਕੀ ਮੈਸੇਜ ਦਈਏ ਕਿ ਇਹਨਾਂ ਦਾ ਜਿਸ ਤਰ੍ਹਾਂ ਪੈਲੀਆਂ ਵਿੱਚ ਆ ਗਈਆਂ, ਉਹ ਜਿਸ ਤਰ੍ਹਾਂ ਆਪਣੇ ਲਈ ਚਾਰ ਲੈ ਕੇ ਆਉਂਦੇ ਆ ਜਾਂ ਵੰਡ ਲੈ ਕੇ ਆਉਂਦੇ ਆ, ਉਹ ਤੋਂ ਚੰਗਾ ਕਿ ਇਹਨਾਂ ਨੂੰ ਆਪਾਂ ਬੀਜ ਦਈਏ, ਹਨਾ?
ਬਿਲਕੁਲ ਜੀ, ਅਸੀਂ ਤੇ ਇਹੋ ਹੀ ਬੇਨਤੀ ਕਰਦੇ ਹਾਂ, ਅਸੀਂ ਹਰੇਕ ਦਾ ਹੀ ਭਲਾ ਚਾਹੁੰਦੇ ਹਾਂ, ਅਸੀਂ ਕਿਸੇ ਦਾ ਪੱਖਪਾਤ ਨਹੀਂ ਕਰਦੇ। ਇਹੋ ਬੇਨਤੀ ਕਰਦੇ ਹਾਂ ਵੀ ਜਿਹੜਾ ਡੰਗਰਾਂ ਦਾ ਰਾਸ਼ਨ ਤੇ ਖਾਣ ਪੀਣ ਦਾ ਰਾਸ਼ਨ ਆ ਬਹੁਤ ਆ ਚੁੱਕਾ, ਦੜੇ ਲਾਗੇ ਇੱਥੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਇਹਨਾਂ ਦੇ ਵੀਰਾਂ ਦਾ। ਹੋਰ ਵੀ ਜਿਹੜੇ ਦੂਰੋਂ ਨੇੜਿਓਂ ਮਾਲਵੇ ਮਾਝੇ ਦੇ ਵਿੱਚੋਂ ਵੀਰ ਆਉਂਦੇ ਆ, ਦੁਆਬੇ ਦੇ ਵਿੱਚੋਂ ਆਉਂਦੇ ਆ, ਉਹਨਾਂ ਰਾਸ਼ਨ ਵੱਲੋਂ ਕੋਈ ਕਸਰ ਹੀ ਨਹੀਂ ਛੱਡੀ। ਹੁਣ ਅਸੀਂ ਵਾਰ-ਵਾਰ ਇਹੋ ਹੀ ਬੇਨਤੀਆਂ ਕਰਦੇ ਹਾਂ ਵੀ ਇਹਨਾਂ ਵੀਰਾਂ ਦੇ ਜਿਹੜੇ ਘਰ ਢਹਿ ਗਏ ਆ, ਇਹ ਘਰ ਵੀ ਆਪਾਂ ਬਣਾ ਕੇ ਦੇਣੇ ਆ।
ਆਪਾਂ ਪੈਲੀਆਂ ਵੀ ਬਣਾ ਕੇ ਦੇਣੀਆਂ। ਤੇ ਵੀਰਾਂ ਨੂੰ ਬੇਨਤੀ ਆ ਵੀ 10-15 ਦਿਨ ਜਦੋਂ ਪਾਣੀ ਲਹਿ ਗਿਆ ਤਾਂ ਉਦੋਂ ਇੱਥੇ ਆਣ ਕੇ ਵੇਟ ਕਰੋ, ਸੰਪਰਕ ਕਰੋ ਇਹਨਾਂ ਵੀਰਾਂ ਦੇ ਨਾਲ ਆਣ ਕੇ। ਇਹਨਾਂ ਵੀਰਾਂ ਦੀ ਆਪਾਂ ਤਕੜੇ ਹੋ ਕੇ ਬਾਂਹ ਫੜੀਏ, ਇਹਨਾਂ ਦੇ ਘਰ ਬਣਾਈਏ, ਇਹਨਾਂ ਵੀਰਾਂ ਦੀਆਂ ਆਪਾਂ ਪੈਲੀਆਂ ਬਣਾ ਕੇ ਦਈਏ। ਆਪਾਂ ਨੂੰ ਡੀਜ਼ਲ ਦੀ ਜ਼ਰੂਰਤ ਪੈਣੀ ਆ, ਖਾਦ DAP ਦੀ ਜ਼ਰੂਰਤ ਪੈਣੀ ਆ, ਬੀਜ ਦੀ ਜ਼ਰੂਰਤ ਪੈਣੀ ਆ, ਹੋਰ ਵੀ ਬੜੀਆਂ ਮੁਸ਼ਕਲਾਂ ਵਾ। ਜਦੋਂ ਪਾਣੀ ਲੱਥਾ ਉਦੋਂ ਆਪਾਂ ਨੂੰ ਪਤਾ ਲੱਗਣਾ। ਇਸ ਕਰਕੇ ਰਾਸ਼ਨ ਦੀ ਹੁਣ ਬਿਲਕੁਲ ਇੱਥੇ ਘੱਟ ਜ਼ਰੂਰਤ ਆ, ਕਿਉਂਕਿ ਰਾਸ਼ਨ ਬਹੁਤ ਸੰਸਥਾਵਾਂ ਲਈ ਆਉਂਦੀਆਂ ਵਾ ਤੇ ਆਪਾਂ ਇਹਨਾਂ ਦਾ ਬਾਅਦ ਵਿੱਚ ਜ਼ੋਰ ਲਾ ਕੇ ਇਹਨਾਂ ਦਾ ਆਪਾਂ ਜਿਹੜਾ ਵਸੇਬਾ ਕਰਾਈਏ, ਕਿਉਂਕਿ ਉਜਾੜੇ ਨਾਲੋਂ ਵਸੇਬਾ ਕਰਾਉਣਾ ਬਹੁਤ ਜ਼ਿਆਦਾ ਔਖਾ।
ਹਾਂਜੀ ਹਾਂਜੀ, ਬੱਬੂ ਭਾਈ ਨੇ ਬਹੁਤ ਵਧੀਆ ਮੈਸੇਜ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।